ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ। ਵੀਡੀਓ ਵੇਖਣ ਲਈ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਮਾਤੜ ਦਾ ਫਾਇਦਾ ਹੋ ਜਾਂਦਾ ਹੈ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ, ਤੇ ਬਾਈ ਗੁਰਸਾਹਿਬ ਸਿੰਘ ਫੌਜੀ ਸਾਹਿਬ ਹੋਣਾ ਕੋਲ ਪਹੁੰਚੇ ਆ। ਦੋ ਮੱਝਾਂ ਲੈ ਕੇ ਆਇਆ, ਇੱਕ ਬਿਲਕੁਲ ਤਿਆਰੀ ਤੇ ਗੱਭਣ ਤੇ ਇੱਕ ਸੂਈ ਸਵਾਈ। ਇੱਕ ਕੱਟੀ ਵਿਖਾਵਾਂਗੇ ਖੀਰੀ ਤੁਹਾਨੂੰ ਤੇ ਡੇਢ ਕੁ ਸਾਲ ਦੀ। ਬਾਕੀ ਕਰਦੇ ਆ ਫੌਜੀ ਸਾਹਿਬ ਨਾਲ ਗੱਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਭੱਤੇ।
ਡੰਡਾ ਲੈ।
ਜੁੜੇ ਰਹੋ ਐਂਡ ਤੱਕ ਜੀ, ਧੰਨਵਾਦ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸਾਹਿਬ ਜੀ ਕੀ ਹਾਲ ਚਾਲ ਜੋ?
ਕਿਰਪਾ ਫੌਜੀ ਸਾਹਿਬ, ਤੁਸੀਂ ਦੱਸੋ?
ਐ ਆਨੰਦ ਖੁਸ਼, ਕਿਰਪਾ ਵਾਹਿਗੁਰੂ ਦੀ।
ਠੀਕ ਠੀਕ ਆ, ਪਹਿਲਾ ਮਾਲ ਫਿਰ ਗਿਆ।
ਤੇ ਸਾਰੇ ਚੈਨਲ ਵੇਖਣ ਵਾਲੇ ਭੈਣ ਭਰਾ ਨੂੰ ਸਤਿ ਸ਼੍ਰੀ ਅਕਾਲ, ਬੱਦਰਪੁਰੇ ਸਾਹਿਬ ਨੂੰ ਵੀ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਦਿਲੋਂ।
ਤੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ, ਹਨਾ।
ਠੀਕ ਆ ਜੀ, thank you ਜੀ।
ਤੇ ਤੁਹਾਡਾ ਵੀ ਪਿਆਰ ਬਣਿਆ ਰਹੇ ਸਾਡੇ ਨਾਲ, ਸਾਡਾ ਤੁਹਾਡੇ ਨਾਲ ਬਣਿਆ ਰਵੇ ਤੇ ਇਸੇ ਤਰ੍ਹਾਂ ਪ੍ਰੇਮ ਜਿਹੜਾ ਅੱਗੇ ਵਧਦਾ ਰਵੇ, ਹਨਾ।
ਹਾਂ, ਇਸੇ ਤਰ੍ਹਾਂ ਹੀ ਆ ਜੀ, ਵਾਧਾ ਰਵੇ,
ਬਾਕੀ ਮਾਲ ਡੰਗਰ ਤੇ ਆਉਂਦਾ ਰਹਿੰਦਾ, ਸਭ ਤੋਂ ਪਹਿਲਾਂ ਪਿਆਰ ਹੁੰਦਾ ਭੈਣ ਭਰਾਵਾਂ ਦਾ।
ਪਿਆਰ ਪਿਆਰ ਹੁੰਦਾ ਜੀ,
ਇਹ ਤੇ ਕਰਮ ਵਾਲੀਆਂ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਹਨਾ।
ਆਉ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਜੇ ਆਪਣੇ ਵਿੱਚ ਪਿਆਰ ਆ ਤੇ ਸਾਰਾ ਕੁਛ ਹੀ ਆ, ਜੇ ਪਿਆਰ ਨਹੀਂ ਆ ਤੇ ਫਿਰ ਉਸ ਤੋਂ ਇਲਾਵਾ ਕੁਛ ਨਹੀਂ ਹੁੰਦਾ, ਹਨਾ।
ਹਾਂਜੀ, ਨਾ ਜੀ ਨਾ, ਪਿਆਰ ਦੇ ਭੁੱਖੇ ਭੱਜੇ ਫਿਰਦੇ, ਮਾਇਆ ਦੇ ਮੋਹਣੀ ਇੱਥੇ ਤੁਰੀ ਫਿਰਦੀ ਤੇ ਮਾਇਆ ਮੋਹਣੀ ਤੁਰੀ ਫਿਰਦੀ ਹਨਾ।
ਹਾਂ, ਬਸ ਬਸ ਬਸ। ਤੇ ਮਾਇਆ ਤੇ ਵੇਖੋ ਜੀ, ਮਾਇਆ ਤੇ ਆਉਂਦੀ ਜਾਂਦੀ ਰਹਿਣੀ ਆ, ਹਨਾ। ਇਹ ਤੇ ਇਧਰੋਂ ਐ ਨੂੰ ਇਧਰੋਂ ਐ ਨੂੰ ਇਹ ਚੱਲਦੀ ਫਿਰਦੀ ਆ।
ਹੂੰ, ਪਿਆਰ ਬੜਾ ਘੱਟ ਨਸੀਬਾਂ ਨਾਲ ਨਸੀਬ ਹੁੰਦਾ।
ਹਾਂ, ਤੇ ਬਾਕੀ ਮੇਰੇ ਵੀਰ ਜਿੱਥੋਂ ਵੀ ਕੋਈ ਖਰੀਦ ਕਰਦੇ, ਮੇਰੇ ਭੈਣ ਭਰਾ ਆਪਣੇ ਦਿਲੋਂ ਖਰੀਦ ਕਰਿਆ ਕਰੋ ਤੇ ਬਿਲਕੁਲ ਦਿਮਾਗ ਨਾਲ, ਕਾਹਲੇ ਨਾ ਪਿਆ ਕਰੋ, ਹਨਾ।
ਹਾਂ, ਕਾਹਲੇ ਨਾ ਪਿਆ ਕਰੋ, ਇੱਥੇ ਹੀ ਆ, ਕਿਉਂਕਿ ਜਿਹੜੀ ਚੀਜ਼ ਲੈਣ ਵਾਲੀ ਆ, ਕਿੰਨੇ ਦੀ ਲੈਣ ਵਾਲੀ ਆ, ਕਿੱਡੀ ਆ, ਨਿੱਕੀ ਵੱਡੀ।
ਹਾਂ, ਕਿਉਂਕਿ ਹਰੇਕ ਭੈਣ ਭਰਾ ਨੇ ਪੈਸੇ ਲਾਉਣੇ ਆ ਤੇ ਪਤਾ ਨਹੀਂ ਕਿਸ ਤਰ੍ਹਾਂ ਲਾਉਣੇ ਆ।
ਹਾਂ, ਦੁਖੀ ਨਾ ਦਿਲ ਕਰੇ।
ਤੇ ਬਾਕੀ ਜਿਹੜਾ ਵੀ ਮੇਰਾ ਭਰਾ ਵਪਾਰੀ ਆ, ਸਚਾਈ ਤੇ ਕੰਮ ਕਰਿਆ ਕਰੋ।
ਹੂੰ, ਠੀਕ ਹੈ ਜੀ।
ਹਾਂ, ਤੇ ਚਲੋ ਗੁੱਸਾ ਨਾ ਮੇਰੀ ਗੱਲ ਦਾ ਕੋਈ, ਸਾਰੇ ਸੱਚ ਤੇ ਵੈਸੇ ਕਰਦੇ ਆ, ਕੁਛ ਬੰਦੇ ਵਿੱਚੋਂ ਮਾਰ ਵੀ ਜਾਂਦੇ ਗੱਪ, ਐਡੀ ਗੱਲ ਨਹੀਂ ਕੋਈ, ਅਸੀਂ ਵੀ ਐਡੇ ਸੱਚੇ ਸੁੱਚੇ ਹੈ ਨਹੀਂ ਆ।
ਤੇ ਹਾਂ, ਹੂੰ, ਮਾਲ, ਹਾਂ,
ਤੇ ਸਾਰੇ ਬੰਦੇ ਸੱਚਾਈ ਤੇ ਕਰੋ ਕੰਮ, ਜਿਹੜੀ ਗੱਲ ਆ, ਕਿਸੇ ਨੂੰ ਵੀ ਧੋਖਾ ਨਾ ਦਿਓ, ਕਿਉਂਕਿ ਕਿਸੇ ਨੇ ਜਿਹੜੇ ਪੈਸੇ ਲਾਉਣੇ ਆ ਬੜੇ, ਕਿਹਦਾ ਕਿੱਦਾਂ ਦੀ ਕਮਾਈ ਕੀਤੀ ਨਹੀਂ ਵਿਚਾਰੇ ਕਿਸੇ ਨੇ, ਹਨਾ।
ਹੂੰ, ਠੀਕ ਹੈ। ਤੇ ਨਾਮ ਫੌਜੀ ਸਾਹਿਬ?
ਨਾਮ ਮੇਰਾ ਪ੍ਰਭਜੀਤ ਸਿੰਘ, ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਡਿਸਟ੍ਰਿਕਟ ਵੀ ਤਰਨਤਾਰਨ ਸਾਹਿਬ, ਉਹ ਸੌਰੀ ਤਹਿਸੀਲ ਵੀ ਤਰਨਤਾਰਨ ਸਾਹਿਬ।
ਹਾਂ, ਤੇ ਮੋਬਾਈਲ ਨੰਬਰ? ਜੀ ਜੀ,
ਮੋਬਾਈਲ ਨੰਬਰ ਨੜਿਨਵੇਂ ਇੱਕ ਛਿਆਲੀ ਸੱਤਰ ਪੰਜ ਇਕਿਆਸੀ।
ਠੀਕ। ਅੱਜ ਤਿੰਨ ਪਸ਼ੂ ਪਾਉਣੇ ਆ।
ਅੱਜ ਆਪਣੇ ਕੋਲ ਚਾਰ ਪਸ਼ੂ, ਇੱਕ ਮਾਲੀ ਆ ਤੁਹਾਡੇ ਸਾਹਮਣੇ ਹੁਣੇ ਤੁਰਿਆ ਆਇਆ ਜੋ, ਇੱਕ ਮਾਲੀ ਆ ਤੁਰਿਆ, ਨੀਲੀ ਦਾ ਮਾਲੀ, ਬਹੁਤ ਸੋਹਣਾ ਕੱਟਾ, ਚੌਗਾ ਜੋ ਜੇ ਦੰਦੋਂ।
ਹਾਂ, ਤੁਰੇ ਆ। ਹੂੰ, ਠੀਕ ਹੈ, ਕੋਈ ਗੱਲ ਨਹੀਂ, ਇਹ ਤੋਂ ਸ਼ੁਰੂਆਤ ਕਰੀਏ।
ਹਾਂ ਹਾਂਜੀ, ਇਹ ਇਹ ਮੈਂ ਇਹ ਵੀਰ ਜੀ ਤੇਲ ਲਿਆ ਆਪਣੇ ਬੱਦਰਪੁਰੇ ਸਾਹਿਬ, ਸੱਤਾਂ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ ਤੇ ਪੰਜ ਸਾਢੇ ਪੰਜ ਕਿਲੋ ਦੁੱਧ ਆ ਤੇ ਬੱਚਾ ਹੈ ਨਹੀਂ ਜੋ, ਮਗਰਲੇ ਥਾਂ ਦੀ ਤੇਲ ਲਿਆ।
ਇਹ ਮੈਂ ਤੇਲ ਲਿਆ। ਹੂੰ, ਚੈੱਕ ਪਾਸ ਆ ਗਈ। ਹੂੰ, ਬੱਚਾ ਨਹੀਂ ਹੈਗਾ ਨਾ। ਤੇ ਪਹਾੜੇ ਤੇ ਮਿਲਦੀ ਤੇ ਟੀਕੇ ਤੇ ਮਿਲਦੀ ਆ।
ਟੀਕਾ ਲਾਉਣਾ ਪੈਂਦਾ ਵਾ, ਭਾੜਾ ਵੀ ਪਾਉਣਾ ਪੈਂਦਾ ਜੋ, ਬਾਕੀ ਜੂੜ ਜਾੜ ਕੁਛ ਨਹੀਂ।
ਓਕੇ ਜੀ, ਚਲੋ ਤੋਰਾ ਕਰਵਾਓ ਚੈੱਕ ਖੋਲ ਕੇ।
ਹਾਂ, ਕਿੰਨੇ
ਲਓ ਜੀ, ਖੋਲੋ ਖੋਲੋ ਵੀਰ ਜੀ।
ਖੋਲ ਖੋਲ ਓਏ।
ਲਓ ਜੀ,
ਇਹ ਸਾਰੇ ਆਪਣੇ ਭਰਾ ਵਾ, ਇੱਕ ਵਾਰੀ ਮਾਰ ਦੋ ਕਰਾ ਇਹਨਾਂ ਨੂੰ ਵੀ।
ਕੋਈ ਨਹੀਂ।
ਇਹ ਸਾਰੇ ਤੁਹਾਡੇ ਚੈਨਲ ਤੋਂ ਪਿਆਰ ਕਰਨ ਵਾਲੇ ਯਾਰ ਆਪਣੇ।
ਹੋਰ ਜੀ ਵੀਰ ਜੀ ਕੀ ਹਾਲ ਜੀ? ਠੀਕ ਠਾਕ ਜੀ?
ਹਾਂ,
ਚਲੋ ਵਧੀਆ। ਇਸੇ ਨਗਰ ਦੇ ਹੀ?
ਇਸੇ ਨਗਰ ਦੇ ਸਾਰੇ ਆਪਣੇ ਲਾਗੇ ਬੰਨੇ ਭਰਾ ਹੀ ਆਗੇ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ ਸੱਜਣੋ, ਮੈਂ ਆ ਤੇ ਤੀਜਾ ਸੂਆ ਲਾ ਲੇ, ਕੋਈ ਚੌਥਾ ਲਾ ਲੇ, ਫੌਜੀ ਸਾਹਿਬ ਦੇ ਘਰ ਦੀ ਆ।
ਚਵਾਈ ਬਹੁਤ ਸੋਹਣੀ ਜੋ
ਸੱਤ ਕਿਲੋ ਸੱਤ ਮਹੀਨੇ ਦੀ ਸੌਰੀ ਗੱਭਣ ਆ ਤੇ ਪੰਜ ਲੀਟਰ ਜਿਹੜਾ ਦੁੱਧ ਪੱਕਾ ਦਾ। ਲੈ ਚਲੋ ਜੀ, ਲਾਇਓ ਜੀ। ਕੱਦ ਵਜਨ ਜਿਹੜਾ ਫੁੱਲ ਵੱਡੇ ਲੋੜ ਦੀ ਆ, ਢਾਂਚੇ ਦੀ ਥਣ ਤਿੰਨ ਆ। ਭਾਅ ਵੀ ਜਿਹੜਾ ਤੋਕੜਾਂ ਵਾਲਾ ਜਾਂਦਾ ਅੱਜ ਕਰਵਾ ਦਿੰਨੇ ਆ। ਗਾਂ ਫਿਰ ਚਲੋ ਬਣੀ ਆ, ਮਹੀਨੇ ਦੇ ਦੋ ਤਿੰਨ ਹੀ ਰਹਿ ਗਏ ਆ। ਫੌਜੀ ਸਾਹਿਬ ਰੇਟ ਦੀ ਗੱਲ ਕਰੀਏ।
ਭਾਈ, ਭਾਵੇਂ ਦੋ ਮਹੀਨੇ ਚੋਈ ਜਾਓ। ਰੇਟ ਜੈਸ ਨੂੰ ਵਾਲੀ ਕਰੀਏ ਨਿਗਾਹ ਜਾਈ ਆਪਾਂ, ਮੁੱਲ ਸੱਠ, ਅਠਵੰਜਾ, ਸਤਵੰਜਾ ਦੀ ਦੇ ਦਿਆਂਗੇ।
ਹਾਂਜੀ ਹਾਂ, ਛਪੰਜਾ ਪਚਵੰਜਾ ਦੀ ਕਰ ਦਈਏ, ਜਾਣ ਦੀਏ।
ਨਹੀਂ ਧੱਕਾ ਜੀ,
ਪਿਆਰ ਮੁਹੱਬਤ, ਪਿਆਰ ਮੁਹੱਬਤ ਹਜ਼ਾਰ ਦਾ ਲੋ।
ਛਪੰਜਾ ਦੀ ਦੇ ਦਿਆਂਗੇ ਯਾਰ, ਚੱਲ ਦੇ ਦਿਆਂਗੇ ਪਚਵੰਜਾ ਦੇ। ਸੰਸਾ ਤੁਹਾਡੀ ਗੱਲ ਨਹੀਂ ਹੋਇਆ, ਆਪਾਂ ਮੋੜਦੇ।
ਠੀਕ ਆ।
ਹਾਂ ਆ ਮੈਂ ਤਿਆਰੀ ਇਹ ਮਤਲਬ ਹਫਤਾ ਇੱਕ ਲੈ ਜੂਗੀ ਜੋ, ਤੇ ਬਾਕੀ ਮੈਂ ਸੋਹਣੀ ਆ ਹਨਾ।
ਇੱਕ ਅੱਗੇ ਆ ਗਈ ਬਿਲਕੁਲ ਤਿਆਰੀ ਤੇ ਹਨਾ। ਆ ਇਹ ਹਫਤਾ ਦਸ ਦਿਨ ਕੱਚੀ ਆ ਨਾ।
ਹਾਂ, ਹਫਤਾ ਦਸ ਦਿਨ ਕੱਚੀ ਆ, ਨਹੀਂ ਦਸ ਨਹੀਂ ਕੱਢਦੀ, ਹਫਤਾ ਖੜਦੀ ਆ।
ਹੂੰ ਤੇ ਕਿੰਨਵਾਂ ਸੂਆ ਹੋਊਗੀ?
ਇਹ ਵੀਰ ਜੀ ਵੇਖੋ, ਆਪਾਂ ਲਈ ਆ ਦੂਜਾ ਕਹਿ ਕੇ ਤੀਜਾ ਮਾਲੇ ਕੋਈ ਹਨਾ, ਸਮਝ ਆਪਣੀ ਕਾ ਵਰਤ ਮੇਰਾ ਭਰਾ।
ਹਾਂ, ਤੀਜਾ ਮੰਨ ਲਿਆ ਹਨਾ। ਹੂੰ ਬਾਕੀ ਸੋਹਣੀ ਆ, ਥਣ ਭਾਂਡੇ ਦੀ ਜਿੰਨੇ ਵੀ ਸਾਫ ਆ। ਬੈਕਗ੍ਰਾਉਂਡ ਸੱਜਣੋਂ ਫੁੱਲ ਜਿਹੜੀ ਤਿਆਰ ਕਰੂਗੀ ਤੇ ਹਾਂ ਲਓ ਜੀ।
ਡੱਕੀ ਕਰ ਤੂੰ ਅਜੇ ਤਾਂ ਸੰਧੂ ਸਾਹਿਬ ਦੇਖੋ ਬਹੁਤ ਖੁੱਲਣੀ ਮੈਂ ਆਹ ਵੇਖੋ ਢਿੱਲਾਂ ਢੁੱਲਾਂ ਬਹੁਤ ਆ, ਬਾਕੀ ਸੀਲ ਆ ਸੋਹਣੀ ਮੈਂ ਆ ਵੇਖੋ, ਅਜੇ ਬਹੁਤ ਖੁੱਲਣੀ ਆ, ਗਾਂ ਵਰਗੀ ਆ, ਬਹੁਤ ਵਧੀਆ ਮੱਝ ਆ।
ਨਹੀਂ ਖੁੱਲਣੀ ਮੈਂ। ਹੂੰ ਹਾਂ, ਗਾਂ ਕੀ ਆ ਨਾ, ਗਾਵਾਂ ਵਰਗੀ ਕਰਮਾਂ ਵਾਲੀ। ਲਾਇਓ ਮੋੜ ਲਿਓ। ਕੱਦ ਵਜਨ ਫੁੱਲ ਵੱਡੇ ਦੀ ਹਨਾ।
ਹਾਂਜੀ,
ਹੂੰ ਠੀਕ ਹੈ ਜੀ। ਸੱਜਣੋ ਕੱਦ ਵਜਨ ਫੁੱਲ ਵੱਡਾ, ਕੋਈ ਛੋਟੀ ਨਹੀਂ ਆ। ਸੂਆ ਦੂਜਾ ਕਿਹਾ ਬਾਈ ਨੇ ਤੇ ਕੋਈ ਤੀਜਾ ਵੀ ਮੰਨ ਸਕਦਾ। ਇਹਨੂੰ ਬੈਕਗ੍ਰਾਉਂਡ ਵੀ ਤਿਆਰ ਕਰਦੀ ਆ ਤੇ ਬਾਈ ਕਹਿੰਦਾ ਦੂਜਾ ਸੂਆ ਕੋਈ ਤੀਜਾ ਵੀ ਮੰਨ ਸਕਦਾ। ਜਿਹੜਾ ਦਸ ਦਿਨ ਖੁੱਲੇ ਡੁੱਲੇ ਲੈ ਜਾਊਗੀ, ਢਿੱਲ ਢੁੱਲ ਬਹਾਨੇ 'ਚ ਬਹੁਤ ਪਈ ਆ। ਮਿਲਕ ਮੈਨ ਵੀ ਚੰਗੀ, ਮੈਂ ਦੀ ਚੰਗੀ ਪਾਰਟੀ ਢਾਂਚੇ ਦੀ ਆ। ਤੇ ਰੇਟ ਫੌਜੀ ਸਾਹਿਬ ਕਿੰਨਾ ਕਰ ਦਈਏ?
ਰੇਟ ਸੰਧੂ ਸਾਹਿਬ ਮੇਰਾ ਤਾਂ ਡੇਢ ਕਰ ਲਈਏ, ਕਿਉਂਕਿ ਅੱਜ ਕੱਲ੍ਹ ਡੇਢ ਬੜਾ ਚੱਲਣ ਦਿਆ ਜੋ ਹੈ।
ਹਾਂ ਮੰਨਦੇ ਆ। ਹੂੰ
ਰੇਟ ਆਪਾਂ ਨਾ ਤੇ ਡੇਢ ਕਰਨਾ ਨਾ ਸਵਾ ਕਰਨਾ ਜੋ, ਇੱਕ ਲੱਖ ਪੰਜ ਹਜ਼ਾਰ ਮੁੱਲ ਆ, ਇੱਕ ਲੱਖ ਦੋ ਹਜ਼ਾਰ ਦੀ ਝੋਟੀ ਦੇ ਦਿਆਂਗੇ, ਪਰ ਇਹੋ ਜਿਹੀ ਝੋਟੀ ਮਿਲਦੀ ਨਹੀਂ ਜੋ।
ਜੀ ਜੀ। ਹੋਰ ਉਹ 'ਚ ਹੋਰ ਕਰ ਦੋ,
ਦੁੱਧ ਚੌਦਾਂ ਕਿਲੋ ਝੋਟੀ ਭਰੂਗੀ ਸੰਧੂ ਸਾਹਿਬ।
ਲੱਖ ਹੀ ਪੂਰਾ ਕਰ ਦੋ, ਕਰ ਦੋ, ਜਾਣ ਦੋ।
ਨਹੀਂ ਧੱਕਾ ਜੋ, ਜਾਓ ਤੁਹਾਡੇ ਕਹਿਣੇ ਦਾ ਫੁੱਲ ਚੜਾਤੇ ਜੋ।
ਸ਼ਾਨਦਾਰ। ਠੀਕ ਹੈ, ਲਾ ਲਓ ਮਾੜੀ ਜੀ ਕਰਾਂ ਬਹਾਨਾ ਬੁਨਾ ਵਿਖਾ ਦਈਏ।
ਠੀਕ ਆ। ਬਾਕੀ ਇਹ ਮੈਂ ਕਰੀ ਕਰਮਾਂ ਵਾਲੀ ਕੁੜੇ, ਹੀਰਾ ਹੀ ਹੀਰੇ ਦਵਾ ਹੀਰੇ ਹੀ, ਠੀਕ ਆ, ਹੀਰੇ ਹੀ ਆ।
ਗਾਂ ਨਾ ਵਲੈਤਨ ਜਿਵੇਂ ਗਾਂ ਹੁੰਦੀ ਐਵੇਂ ਖੜ ਜਾਂਦੀ।
ਸਾਰੀਆਂ ਢੱਲਾਂ ਪਈਆਂ ਜਿੱਧਰ ਮੈਂ ਤਿਆਰ ਹੋਈ ਨਾ, ਫਿਰ ਦੱਸੂ ਤੁਹਾਨੂੰ ਮੈਂ ਕੀ ਚੀਜ਼ ਹੈ ਇਹੋ ਜੀ।
ਹੂੰ ਵਾਕਈ
ਮੈਂ ਕਿਸੇ ਨਹੀਂ ਤੁਹਾਨੂੰ ਲੱਖ ਰੁਪਏ ਦੇਣੀ।
ਠੀਕ ਆ। ਚਲੋ ਕੋਈ ਨਹੀਂ, ਆਪਣੇ ਅੱਡੇ ਤੋਂ ਜਾਊਗੀ ਨਾ, ਯਾਦ ਕਰਨਗੇ ਹਨਾ।
ਹਾਂਜੀ, ਆਪਣੇ ਅੱਡੇ ਤੋਂ ਵੀਰ ਮਾਲ ਟੌਪ ਦਾ ਜਾਊਗਾ।
ਬਾਕੀ ਐ ਸੀਲ ਸਲੱਗ ਪੂਰੀ ਫੁੱਲ ਜਵਾਨ ਜੋ।
ਠੀਕ ਆ। ਤੇ ਅੱਗੇ ਨੀਲੀ ਰਾਵੀ ਦਾ ਬੁੱਲ ਆ ਗਿਆ, ਤੇ ਕਿੰਨੀ ਉਮਰ ਆ ਗਈ ਇਹਦੀ?
ਇਹ ਸੰਧੂ ਸਾਹਿਬ ਚੌਗਾ ਜੋ,
ਚੌਗਾ।
ਚਾਰ ਦੰਦ ਹੋ ਗਿਆ।
ਹੁਣੇ ਤੁਰਿਆ ਆਇਆ ਮਾਲੀ ਅਜੇ।
ਹਾਂ, ਤੁਰਿਆ ਆ।
ਹਾਂ, ਰੇੜੇ ਲੱਗਾ ਜੋ, ਤੇ ਬਹੁਤ ਸੋਹਣਾ ਕੱਟਾ, ਸਾਰਾ ਹੀ ਚੰਗਾ ਵਾ।
ਹੂੰ, ਬਾਕੀ ਟੈਸਟੀਕਲ ਬੜੇ ਚੰਗੇ ਆ। ਚੰਗਾ ਰਿਕਾਰਡ ਮਦਰ ਦਾ ਕਿੰਨਾ ਕੁ ਹੋਊਗਾ?
ਮਦਰ ਦਾ ਚੰਗਾ। ਅਠਾਰਾਂ ਕਿਲੋ ਦਾ ਰਿਕਾਰਡ ਹੈ।
ਠੀਕ ਆ, ਨੀਲੀ ਚ ਆ ਗਈ।
ਨੀਲੀ, ਪਿਓਰ ਨੀਲੀ ਦਾ ਕੱਟਾ ਵੇਖੋ ਜੀ,
ਠੀਕ ਆ, ਤੇ ਮੂੰਹ ਤੋਂ ਚਾਰ ਦੰਦ,
ਚਾਰ।
ਮੂੰਹ ਚਾਰ ਦੰਦ ਜੋ, ਚੌਗਾ,
ਗੱਡੀ ਲੱਗਾ,
ਗੱਡੀ ਲੱਗਾ।
ਗੱਡੀ ਲੱਗਾ,
ਰੇੜੇ ਗੱਡੀ ਲੱਗਾ। ਤੇ ਮੈਂ ਵੀ ਕ੍ਰੋਸ ਕਰਦਾ ਤੇ ਨਹੀਂ
ਨਹੀਂ ਵੀ ਕਰੋ ਸਰ।
ਸਾਰਾ ਕੁਛ ਹੀ
ਕਰਦਾ ਹਨਾ। ਕੱਟਾ ਬੜਾ ਪਿਆਰਾ ਹੈ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਸੰਧੂ ਸਾਹਿਬ।
ਹੂੰ, ਬਾਕੀ ਹਾਰ ਸ਼ਿੰਗਾਰ ਨਹੀਂ ਤੂੰ ਲਾਇਆ, ਉਦਾਂ ਹੀ ਲੈਂਦਾ ਜੇ ਫੜ ਕੇ।
ਇੰਗਰੀ ਵਾਲਾ ਸਿੰਗ ਲੱਗਾ ਮਾਲੀ ਨੂੰ, ਵੇਖੋ ਸਿੰਗ ਵੇਖੋ ਕਿਹੜਾ ਲੱਗਾ ਮਾਲੀ ਨੂੰ।
ਕਿਆ ਬਾਤ ਹੈ, ਬਹੁਤ ਸੋਹਣਾ ਸਿੰਗ ਇਹਦੇ।
ਆ ਟੈਕਸੀਕਲ ਦਿਖਾਓ ਕਿੱਡੇ ਸੋਹਣੇ ਆ,
ਲਓ ਜੀ ਸੱਜਣੋ, ਕੱਟਾ ਵੀ ਚੰਗਾ, ਵੱਡੇ ਕੱਦ ਕਾਠ ਦਾ, ਕੋਈ ਛੋਟਾ ਨਹੀਂ ਆ, ਥੋੜਾ ਜਿਹਾ ਫਿੱਕਾ, ਬਾਕੀ ਸੋਹਣਾ ਕੱਟਾ।
ਹੀਰਾ ਹੀਰਾ।
ਕਰ ਤੋਰ ਦੋ ਮੜਿਆ। ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦਾ।
ਸੰਧੂ ਸਾਹਿਬ ਇਹ ਵੀ ਗੱਲੋਂ ਮਾਲੀ ਨਹੀਂ ਗੁੱਸਾ ਇੱਕ ਵੀ। ਹਾਂ ਮੋੜੋ ਸਾਹਿਬ
ਲਾਇਓ ਤੋਰਾ ਤਾਰਾ ਬੜਾ ਸੋਹਣਾ ਕੱਟੇ ਦਾ ਨਾ।
ਮਾਲੀ ਵੇਖੋ, ਤੋਰ ਵੀ ਇੱਕ ਨੰਬਰ ਆ। ਬਾਕੀ ਨਿਸ਼ਾਨੀਆਂ ਸਾਰੀਆਂ ਸੰਧੂ ਸਾਹਿਬ ਚੈੱਕ ਕਰੋ, ਸਾਰੀਆਂ ਨਿਸ਼ਾਨੀਆਂ ਚੈੱਕ ਕਰੋ।
ਹੂੰ, ਨਹੀਂ ਨਹੀਂ, ਸਾਰੀਆਂ ਨਿਸ਼ਾਨੀਆਂ ਕਵਰ ਕਰਦਾ।
ਅੱਖ ਵੇਖੋ ਐ ਚਮਕਦੀ ਨਹੀਂ ਸੋਨੇ ਵਾਂਗੂ ਹੈ।
ਹੂੰ, ਚਮਕਦੀ ਹੈ, ਚਮਕਦੀ ਚਮਕਦੀ ਹੈ। ਚਲੋ ਲੈ ਚਲੋ,
ਹੀਰੇ ਕਦੇ ਕਦੇ ਮਿਲਦੇ ਜੋ, ਲੋਹਾ ਵਾਧੂ ਤੁਰਿਆ ਫਿਰਦਾ।
ਮੌਕਾ ਹੁੰਦਾ ਜੀ। ਹੂੰ, ਹੀਰੇ। ਇਹ ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਕਰ ਦਈਏ?
ਕਰਦੀ ਢਾਈ ਲੱਖ
ਚਾਹੀਦਾ ਨੀਲੀ ਦਾ ਹੈ, ਬਾਰਡਰ ਦਾ, ਬਾਰਡਰ ਬਿਲਡ ਦਾ ਹਨਾ।
ਨੀਲੀ ਦਾ ਹੈ, ਬਾਰਡਰ ਬੈਲਟ ਹੈ ਆਪਣੀ।
ਨਹੀਂ ਕਰਨਾ।
ਨਹੀਂ ਸੰਧੂ ਸਾਹਿਬ ਮੁੱਲ ਪੈਂਹਠ, ਠੀਕ ਆ, ਬਾਹਰ ਹਜ਼ਾਰ ਦਾ ਜੱਸ ਨੂੰ ਕਰਦੇ ਆ,
ਅੱਛਾ, ਸੱਠ ਦਾ।
ਕਰਦਾ ਹੀ
ਜਾਣ ਦੋ ਜਾਓ ਹੋ ਜਾਊਗਾ।
ਠੀਕ ਆ ਸੱਜਣੋ,
ਮਾਨਤਾਨ ਹੋ ਜੂਗਾ।
ਉਹ ਚੋਂ ਵੀ ਮਾਨਦਾਨ ਕਰਦੇ ਆ ਸੰਧੂ ਸਾਹਿਬ, ਤੁਹਾਡੀ ਗੱਲ ਤੇ ਫੁੱਲ ਜੋ।
ਸੱਠ ਹਜ਼ਾਰ ਦਾ। ਵਾਹ ਵਾਹ ਵਾਹ।
ਠੀਕ ਆ, ਪੈਸੇ ਨਹੀਂ ਮੈਂ ਨਾਲ ਜਾਣੇ, ਪਿਆਰ ਜਾਣਾ ਜੋ।
ਇੱਕ ਆ ਗਈ ਖੀਰੀ ਕੱਟੀ ਹੈ ਨਾ।
ਠੀਕ ਆ, ਪਿਆਰ ਹੀ ਪਿਆਰ ਹੀ ਅੱਜ ਪਿਆਰ ਹੀ।
ਪਿਆਰ ਪਿਆਰ ਹੀ ਪਿਆਰ ਹੀ ਖਟਣਾ ਫੌਜੀ ਸਾਹਿਬ ਕਹਿੰਦਾ। ਖੀਰੀ ਕੱਟੀ ਆ ਗਈ ਹਨਾ।
ਕੱਟੀ ਵੀਰ ਜੀ ਝੂਠ ਨਹੀਂ ਮਾਰਨਾ, ਸਾਲ ਦੀ ਜੋ ਘਰ ਦੀ ਕੱਟੀ ਜੋ ਆਪਣੀ।
ਹੂੰ, ਠੀਕ ਆ।
ਹਾਂ, ਥਣ ਥੁਣ ਦਿਖਾਓ ਕਰਮ ਵਾਲੀ ਦੀ।
ਲਓ ਜੀ, ਥਣ ਬੜਾ ਮੋਟਾ ਨਾ, ਚੰਗੀ ਮਹਿਰੀ ਆ।
ਹਾਂ ਵਧੀਆ ਐ, ਵਧੀਆ ਵਾਏ ਦੀ ਆਪਣੇ ਘਰ ਦੀ ਕੱਟੀ ਆ ਤੇ।
ਠੀਕ ਹੈ।
ਹਾਂ,
ਤੇ ਖੀਰੀ ਮੂੰਹ ਤੋਂ ਹੋ ਗਈ ਆ।
ਮੂੰਹ ਤੋਂ ਖੀਰੀ।
ਕਿੰਨੇ ਕੁ ਦੀ ਆਪਾਂ ਦੇ ਦਈਏ?
ਇਹ ਵੀਹ ਹਜ਼ਾਰ ਦੀ ਦੇ ਦਿਆਂਗੇ ਆਪਾਂ, ਦੇ ਦਿਆਂਗੇ ਅਠਾਰਾਂ ਦੇ।
ਅਠਾਰਾਂ ਦੀ ਜਾਂਦੀ।
ਹੋਰ ਦੱਸੋ।
ਲਓ ਸੱਜਣੋ, ਅਠਾਰਾਂ ਹਜ਼ਾਰ ਦੀ ਖੀਰੀ ਕੱਟੀ ਆ।
ਪਰ ਕੱਟੀ ਕੱਟੀ ਆ, ਕੱਟੀ ਕੋਈ ਸਾਂਭ ਲੂਗਾ ਨਾ, ਸੋਹਣਾ ਹੀ ਆ।
ਤੋਰਾ ਤਾਰਾ ਬਹੁਤ ਓਕੇ ਆ, ਸੋਹਣੀ ਹਨਾ।
ਮੈਨੇ ਇੱਕ ਨੰਬਰ, ਕੋਈ ਗੱਲ ਨਹੀਂ ਤੇ।
ਠੀਕ ਆ।
ਹਾਂ,
ਚਲੋ ਜਿਹੜਾ ਵੀ ਕੋਈ ਭੈਣ ਭਰਾ ਚਾਹਵਾਨ ਹੋਊਗਾ, ਇਹਨਾਂ ਪਸ਼ੂਆਂ ਦੇ ਵਿੱਚੋਂ ਆਪਣਾ ਪੀਸ ਚੁਣ ਸਕਦਾ, ਸਾਰੇ ਚੰਗੇ ਆ, ਜਾਇਜ਼ ਰੇਟ ਬਿਲਕੁਲ।
ਯਾਦ ਕਰਨਗੇ ਭੈਣ ਭਰਾ ਕੇ।
ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।